Aggarwal dharamshala Samana ਦੇ ਵਿੱਚ ਮਾ ਦੁਰਗਾ ਕੀ ਮੂਰਤੀ ਸਥਾਪਨਾ ਅਤੇ ਮਹਾਰਾਜਾ ਅਗਰਸੇਨ ਦੀ ਮੂਰਤੀ ਸਥਾਪਨਾ ਕੇ ਉਪਲਕਸ਼ ਦੇ ਵਿੱਚ ਸਮਾਗਮ ਰੱਖਿਆ ਗਿਆ। ਅਗਰਵਾਲ ਧਰਮਸ਼ਾਲਾ ਦੇ ਵਿੱਚ ਮਾ ਦੁਰਗਾ ਦੀ ਮੂਰਤੀ ਸਥਾਪਨਾ ਅਤੇ ਮਹਾਰਾਜਾ ਅਗਰਸੇਨ ਦੀ ਮੂਰਤੀ ਸਥਾਪਨਾ ਉਪਲਕਸ਼ ਦੇ ਵਿੱਚ ਸ੍ਰੀ ਰਮਾਇਣ ਜੀ ਕੇ ਪਾਠ ਦੇ ਵਿਸਰਾਮ ਦਿੱਤਾ ਗਿਆ ਸ੍ਰੀ ਰਮਾਇਣ ਜੀ ਕੇ ਪਾਠ ਨੂੰ ਅਤੇ ਇਸ ਮੌਕੇ ਤੇ ਲੰਗਰ ਵੀ ਚਲਾਇਆ ਗਿਆ। ਪ੍ਰਧਾਨ ਜੀ ਖੜੇ ਆ, ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ।
ਅੱਜ ਦਾ ਦਿਨ ਸਾਡੇ ਵਾਸਤੇ ਬੜਾ ਸੁਭਾਗਿਆ ਪ੍ਰਾਪਤ ਹੋਇਆ ਹੋਇਆ, ਕਿਉਂਕਿ ਅੱਜ ਦੇ ਦਿਨ ਮੂਰਤੀ ਸਥਾਪਨਾ, ਦੁਰਗਾ ਮਾਤਾ ਦੀ ਮੂਰਤੀ ਸਥਾਪਨਾ ਹੋਈ ਸੀ ਅਤੇ ਨਾਲ ਹੀ ਮਹਾਰਾਜਾ ਅਗਰਸੈਨ ਦਾ ਵੀ ਮੂਰਤੀ ਸਥਾਪਨਾ ਅੱਜ ਦੇ ਦਿਨ ਅਸੀਂ ਅਗਰਵਾਲ ਧਰਮਸ਼ਾਲਾ ਵਿੱਚ ਕੀਤੀ ਸੀ। ਮੈਂ ਧੰਨਵਾਦ ਕਰਦਾ ਬੰਸਲ ਪਰਿਵਾਰ ਜੀ ਦਾ, ਮੇਰੇ ਛੋਟੇ ਵੀਰ ਮਾਨਵ ਬੰਸਲ ਤੇ ਅਸੀਸ ਬੰਸਲ ਜੀ ਦਾ, ਜਿਨ੍ਹਾਂ ਨੇ ਦੁਰਗਾ ਮਾਤਾ ਦੀ ਮੂਰਤੀ ਉਰੇ ਸਥਾਪਿਤ ਕਰਾਈ ਅਗਰਵਾਲ ਧਰਮਸ਼ਾਲਾ ਵਿੱਚ। ਇੱਧਰ ਮੈਂ ਪ੍ਰਵੀਨ ਬਿੱਟੂ ਜੀ, ਉਹਨਾਂ ਨੇ ਮਹਾਰਾਜਾ ਅਗਰਸੈਨ ਦੀ ਮੂਰਤੀ ਸਥਾਪਨਾ ਦਿੱਤੀ ਦਿੱਤਾ ਸੀ ਤੇ ਉਹਨਾਂ ਦਾ ਮੈਂ ਅਤੀ ਧੰਨਵਾਦ ਕਰਦਾ, ਕਿਉਂਕਿ ਹਰ ਸਾਲ ਹਾਂ, ਹਰ ਸਾਲ ਉਹ ਰਮਾਇਣ ਦੇ ਪਾਠ ਕਰਾਉਂਦੇ ਨੇ, ਨਾਲ ਲੰਗਰ ਵੀ ਚਲਾਉਂਦੇ ਨੇ।
ਰਮਾਇਣ ਦੇ ਪਾਠ ਵੀ ਰੱਖੇ ਗਏ।
ਉਹ ਇਸ 'ਚ ਬਹੁਤ ਵੱਡਾ ਤਿਲ ਫੁੱਲ ਵੀ ਪਾ ਕੇ ਜਾਂਦੇ ਨੇ, ਆਪਣਾ ਯੋਗਦਾਨ ਵੀ ਪਾ ਕੇ ਜਾਂਦੇ ਨੇ। ਮੈਂ ਆਪਣੀ ਕਮੇਟੀ ਵੱਲੋਂ ਉਹਨਾਂ ਪਰਿਵਾਰਾਂ ਦਾ, ਦਾਨਵੀਰ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਦੁਰਗਾ ਮਾਤਾ ਤੋਂ ਆਸ਼ੀਰਵਾਦ ਪ੍ਰਾਪਤ ਬਣਿਆ ਰਹੇ ਵੀ ਸਾਡੇ ਸ਼ਹਿਰ ਤੇ ਸਮਾਣਾ ਵਾਸੀਆਂ ਤੇ ਮਹਾਰਾਜਾ ਅਗਰਸੈਨ ਦਾ ਆਸ਼ੀਰਵਾਦ ਬਣਿਆ ਕਰ ਰਹੇ। ਮੈਂ ਇੱਕ ਵਾਰੀ ਫੇਰ ਬੰਸਲ ਪਰਿਵਾਰ ਦਾ ਤੇ ਪ੍ਰਵੀਨ ਜੀ ਦਾ ਧੰਨਵਾਦ ਕਰਦਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।